ਜੀ ਸਰ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਮਨਜੀਤ ਸਿੰਘ, ਪਿੰਡ ਸਮਸੇਰਪੁਰ ਤੋਂ। ਮੈਨੂੰ ਸਰਬਸੰਮਤੀ ਨਾਲ ਸਰਪੰਚ ਬਣਾਇਆ ਗਿਆ ਔਰ ਪਿੰਡ ਨੇ ਮੈਨੂੰ ਸੇਵਾ ਦਿੱਤੀ ਹੈ। ਮੈਂ ਇਹ ਸੇਵਾ ਨਿਭਾਉਂਦਾ ਹੋਇਆ ਵਾ ਆਪਣੇ ਪਿੰਡ ਦੇ ਕੋਈ ਵਿਕਾਸ ਵਾਲੇ ਜਿਹੜੇ ਕੰਮ ਨੇ, ਚੰਗੇ ਕੰਮ ਨੇ, ਉਹ ਕਰਨ ਦੀ ਕੋਸ਼ਿਸ਼ ਕਰਾਂਗਾ।
ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਜੋ ਤੁਹਾਡੀ ਅਗਵਾਈ 'ਚ ਪੂਰੇ ਕਰਵਾਏ ਗਏ?
ਕੰਮ ਬਹੁਤ ਆ ਜੀ। ਕੰਮ ਪੰਚਾਇਤ ਨੇ ਪਿਛਲੀ ਨੇ ਵੀ ਕੀਤੇ, ਹੁਣ ਵੀ ਚਲੋ ਚੱਲਣ ਡੇ ਅੱਗੋਂ ਕੰਮ। ਇੱਕ ਸਕੂਲ ਦਾ ਰਸਤਾ ਵਾ, ਉਹ ਅੱਧਾ ਰਸਤਾ ਉਹ ਬਣ ਗਿਆ ਵਾ ਅਤੇ ਅੱਧਾ ਰਹਿ ਗਿਆ ਜੀ, ਉਹਦੀ ਮੈਂ ਪ੍ਰਵਾਨਗੀ ਪਾਈ ਹੋਈ ਹੈ। ਅਤੇ ਕੁਛ ਪਾਰਕ, ਪਿੰਡ ਦੀਆਂ ਪਾਰਕਾਂ ਬੱਚਿਆਂ ਵਾਸਤੇ ਚਾਹੀਦੀ ਹੈ, ਪਲੇ ਗਰਾਊਂਡ ਕੋਈ ਹੋਵੇ, ਉਹਦੇ ਵਾਸਤੇ ਮੈਂ ਮਤੇ ਪਵਾਏ ਹੋਏ ਆ। ਉਹ ਕੰਮ ਵਾਰੋ ਵਾਰੀ ਜਿਹੜੇ ਮੈਂ ਸਾਰੇ ਕਰਾਂਗਾ ਜੀ।
ਸਰ, ਤੁਸੀਂ ਆਮ ਦੇਖਿਆ ਜਦੋਂ ਬਾਹਰਲੇ ਪਿੰਡਾਂ ਵਿੱਚ ਜਾਈਦਾ, ਉਹ ਫੁੱਲ ਬੂਟੇ ਲੱਗੇ ਹੁੰਦੇ, ਲਾਈਟਾਂ ਲੱਗੀਆਂ ਹੁੰਦੀਆਂ।
ਹਾਂਜੀ,
ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਉਹ ਬੱਚਿਆਂ ਵਾਸਤੇ ਝੂਲੇ ਹੁੰਦੇ, ਨੌਜਵਾਨਾਂ ਵਾਸਤੇ ਓਪਨ ਜਿਮ ਹੁੰਦੀ ਆ, ਤੇ ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇੱਦਾਂ ਦੀ ਫੈਸਿਲਿਟੀ ਹੈਗੀ ਆ?
ਨਹੀਂ, ਬਿਲਕੁਲ ਜੀ, ਇਹ ਕਿਹੜੀ ਤੁਸੀਂ ਗੱਲ ਆਖੀ ਹੈ, ਵਾਕਈ ਬਾਹਰ ਜਦੋਂ ਅਸੀਂ ਜਾਂਦੇ ਹਾਂ, ਪਿੰਡਾਂ ਦੇ ਵਿੱਚ ਅਸੀਂ ਵੇਖਦੇ ਹਾਂ ਅਤੇ ਚੀਜ਼ ਵੱਲ ਵੇਖ ਕੇ ਅਤੇ ਆਪਣੇ ਮਹਿਸੂਸ ਹੁੰਦਾ ਵਾ ਵੀ ਸਾਡੇ ਪਿੰਡ ਦੇ ਵਿੱਚ ਵੀ ਸਭ ਕੁਝ ਇਹ ਬਣਨਾ ਚਾਹੀਦਾ ਵਾ। ਚਲੋ ਹੋ ਸਕਦਾ ਕਿਸੇ ਗੱਲੋਂ ਕੋਈ ਚੀਜ਼ਾਂ ਰਹਿ ਗਈਆਂ ਹੋਣ, ਇਹ ਮੇਰੀ ਕੋਸ਼ਿਸ਼ ਹੈ ਪੂਰੀ ਵੀ ਮੈਂ ਇਹ ਚੀਜ਼ਾਂ ਨੂੰ ਪੂਰਾ ਕਰਾਂਗਾ।
ਸਰ, ਰਾਸ਼ਨ ਕਾਰਡ ਦੀ ਸਮੱਸਿਆ ਪਿੰਡਾਂ 'ਚ ਕਾਫੀ ਹੁੰਦੀ ਹੈ। ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਸੋ ਨਜਾਇਜ਼ ਰਾਸ਼ਨ ਕਾਰਡ ਵੀ ਹੁੰਦੇ ਨੇ, ਉਹ ਗਰੀਬ ਕਿੱਦਾਂ ਰਾਸ਼ਨ ਨਹੀਂ ਪਾਉਂਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੀ ਕੋਈ ਸਮੱਸਿਆ ਇੱਦਾਂ ਦੀ ਹੈਗੀ ਹੈ?
ਸਮੱਸਿਆ ਨਜਾਇਜ਼ ਵਾਲੀ ਤਾਂ ਗੱਲ ਕੋਈ ਨਹੀਂ, ਕਿੰਨਾ ਦੇ ਚਾਹੀਦੇ ਵੈਸੇ ਉਹਨਾਂ ਦੇ ਵੀ ਨਹੀਂ ਵਿੱਚੋਂ ਬਣੇ, ਹੁਣ ਅਸੀਂ ਉਹਨਾਂ ਨੂੰ ਦਿੱਤਾ ਵਾ। ਕੁਝ ਬਣ ਗਏ ਨੇ ਅਤੇ ਕੁਝ ਬਣਨ ਵਾਲੇ ਨੇ, ਉਹ ਆਤ 'ਤੇ ਪ੍ਰੋਜੈਕਟ ਨਾਲ ਕੰਮ ਚੱਲ ਰਿਹਾ, ਹੋ ਜਾਏਗਾ।
ਯਾਨੀ ਕਿ ਸਾਈਡ ਬੰਦਾ ਸਾਈਡ ਖੁੱਲਣ ਤੇ ਹੀ?
ਆਹ ਸਾਈਡ ਖੁੱਲ੍ਹਣ ਦੇ ਜੀ, ਕਦੋਂ ਸਾਈਡ ਖੁੱਲ੍ਹਦੀ ਉਦੋਂ ਹੀ ਕੋਈ ਨਾ ਕੋਈ ਕਿਹੜਾ ਸਮੱਸਿਆ ਅੱਗੇ ਸਾਡੇ ਅੱਗੇ ਆਉਂਦੀ ਹੈ ਅਤੇ ਅਸੀਂ ਪੂਰੀ ਕਰ ਦਿੰਦੇ ਹਾਂ ਅਤੇ ਹੱਲ ਕਰੀਦੀ ਹੈ।
ਸਰ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ?
ਐਜੂਕੇਸ਼ਨ ਤਾਂ ਬਹੁਤ ਵਧੀਆ ਸਰ। ਅਤੇ
ਕਿੰਨੀ ਤੱਕ ਸਕੂਲ ਆ ਤੁਹਾਡੇ?
ਸਕੂਲ ਸਾਡਾ ਹੈਗਾ ਵਾ ਪ੍ਰੀ ਪ੍ਰਾਇਮਰੀ ਸਕੂਲ ਆ ਛੋਟਾ।
ਸਟਾਫ ਠੀਕ ਲੱਗਦਾ?
ਹਾਂ, ਨਹੀਂ, ਬਹੁਤ ਵਧੀਆ ਜੀ, ਟੀਚਰ ਨੇ ਦੋ ਇੱਥੇ, ਬਹੁਤ ਵਧੀਆ ਲੱਗਿਆ ਗਿਆ, ਸਮੱਸਿਆ ਕੋਈ ਨਹੀਂ।
ਹੁਣ ਮਨਰੇਗਾ ਦੀ ਗੱਲ ਕਰੀਏ ਸਰ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਸਾਨੂੰ ਨਜਾਇਜ਼ ਨਾ ਪਾਈ ਜਾਂਦੇ ਨੇ। ਤਾਂ ਆਪ ਜੀ ਦੀ ਅਗਵਾਈ 'ਚ ਕਿਵੇਂ ਉਪਰਾਲਾ ਕੀਤਾ ਜਾਵੇ?
ਨਹੀਂ, ਨਰੇਗਾ ਦਾ ਜੀ ਬਹੁਤ ਕੰਮ ਵੈਸੇ ਵਧੀਆ ਚੱਲ ਰਿਹਾ ਵਾ ਵੀ ਕੰਮ ਕਿਹੜਾ ਹੋ ਰਿਹਾ ਵੀ ਉਹਨਾਂ ਕੀ ਜ਼ਿਆਦਾ ਸਰਕਾਰ ਨੇ ਇਹ ਤਾਂ ਕੰਮ ਵੈਸੇ ਸਹੀ ਕੀਤਾ ਵਾ ਇੱਕ ਵੀ ਪੈਸਾ ਕਿਹੜਾ ਸੀਗਾ ਬਿਨ ਮਤਲਬ ਕਿਹੜਾ ਕਰ ਜਾਂਦਾ ਸੀਗਾ, ਹੁਣ ਇਹ ਆ ਵੀ ਕਿਹੜਾ ਮਿਹਨਤ ਕਰਦਾ ਉਹਦੇ ਕੋਲ ਹੀ ਪਹੁੰਚਿਆ ਜਾਂਦਾ ਅਕਾਊਂਟ ਦੇ ਵਿੱਚ। ਕੋਈ ਇਹ ਨਹੀਂ ਗਾ ਵੀ ਕੋਈ ਆਪਣੇ ਕੋਲ ਸਿੱਧਾ ਚੈੱਕ ਕਢਾਇਆ ਅਤੇ ਕਿਸੇ ਨੂੰ ਅਗਾਂਹ ਦੇ ਦਿੱਤਾ, ਵੀ ਕਿਹੜਾ ਅੱਗੋਂ ਕੋਈ ਮਜ਼ਦੂਰ ਮਿਹਨਤ ਕਰਦਾ ਉਹਦੇ ਅਕਾਊਂਟ ਦੇ ਵਿੱਚ ਹੀ ਸਿੱਧਾ ਡਾਇਰੈਕਟ ਜਾਂਦਾ।
ਸਰ, ਪਿੰਡਾਂ ਦੇ ਵਿੱਚ ਕਈ ਵਾਰੀ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦਾ, ਸਮਾਂ ਵੀ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ, ਕੀ ਫਰਜ਼ ਹੁੰਦਾ, ਕਿਵੇਂ ਦੇਖਦੇ ਹੋ?
ਇਹ ਇਹੋ ਜਿਹੀ ਸਮੱਸਿਆ ਕੋਈ ਨਹੀਂ ਹੈ। ਮੈਂ ਤਾਂ ਪਹਿਲੇ ਹਾਲ ਤੱਕ ਦਾ ਬਣਿਆ ਵਾਂ, ਕੋਈ ਇਹੋ ਜਿਹੀ ਮੈਨੂੰ ਸਮੱਸਿਆ ਕੋਈ ਨਹੀਂ ਆਈ। ਇੱਕ ਦੋ ਆਈ ਵੀ ਆ, ਉਹਨਾਂ ਨੂੰ ਮੈਂ ਪਹਿਲਾਂ ਆਖਿਆ ਥਾਣੇ ਜਾਣ ਤੋਂ ਪਹਿਲਾਂ ਤੁਸੀਂ ਮੈਨੂੰ ਇੱਕ ਵਾਰੀ ਇਤਲਾਹ ਕਰੋ। ਅਗਰ ਕੋਈ ਮਸਲਾ ਸਾਡੇ ਬਹਿ ਕੇ ਪੰਚਾਇਤ ਦੇ ਵਿੱਚ ਹੱਲ ਹੋ ਜਾਂਦਾ ਤਾਂ ਇਹ ਤੋਂ ਕੋਈ ਛੋਟੀ ਵੱਡੀ ਕੋਈ ਗੱਲ ਨਹੀਂ ਹੈਗੀ। ਅੱਜ ਤੱਕ ਵੈਸੇ ਕੋਈ ਮੈਨੂੰ ਕੋਈ ਇਹੋ ਜਿਹਾ ਮਸਲਾ ਨਹੀਂ ਮਿਲਿਆ।
ਸਰ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਹੈ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਨਹੀਂ, ਇਹ ਬਹੁਤ ਵਧੀਆ ਜੀ। ਮੇਰੇ ਪਿੰਡ ਦੇ ਵਿੱਚ ਇਹੋ ਜਿਹਾ ਨਸ਼ੇ ਵਾਲਾ ਕੋਈ ਬੰਦਾ ਕੋਈ ਨਹੀਂ ਹੈਗਾ। ਮੈਂ ਇਹਦੇ ਪਿੱਛੇ ਜੋ ਵੀ ਸਰਕਾਰ ਨੇ ਜੋ ਤੋਰਿਆ, ਇਹਦੇ ਨਾਲ ਅਸੀਂ ਨਾਲ ਹੋ ਕੇ ਸਾਥ ਦਿੰਦੇ ਹਾਂ।
ਜੀ, ਆਪ ਜੀ ਦਾ ਪਿੰਡ ਬਿਲਕੁਲ ਠੀਕ ਜੀ, ਮਤਲਬ ਕੋਈ ਨਸ਼ੇ ਵਾਲਾ ਕੇਸ ਨਹੀਂ?
ਬਿਲਕੁਲ ਸਰ, ਬਿਲਕੁਲ। ਇਹ ਪਰਸੈਂਟ ਤੁਹਾਡਾ ਬੰਦਾ ਇਹ ਨਸ਼ਾ ਇਹਨਾਂ ਨੂੰ, ਪਿੰਡ ਸਾਡਾ ਠੀਕ ਹੈ।
ਜੀ ਸਰ, ਨੌਜਵਾਨਾਂ ਦਾ ਵੀ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ ਦੇ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਮੇਰੀ ਸਰ ਕੋਸ਼ਿਸ਼ ਇਹੀ ਹੈ ਵੀ ਪਲੇ ਗਰਾਊਂਡ ਸਭ ਤੋਂ ਪਹਿਲਾਂ ਕਿਹੜੀ ਪਲੇ ਗਰਾਊਂਡ ਕਿਹੜੀ ਬਣਾਈ ਜਾਵੇ ਵੀ ਉੱਥੇ ਖੇਡਾਂ ਦਾ ਸਮਾਨ, ਸਪੋਰਟਸ ਜਿੰਮ ਅਤੇ ਬੱਚੇ ਆਪਣੇ ਉੱਥੇ ਮਿਹਨਤ ਕਰਨ ਅਤੇ ਤਰੱਕੀ ਵੱਲ ਜਾਣ, ਗਲਤ ਕੰਮਾਂ ਤੋਂ ਥੋੜ੍ਹੇ ਜਿਹੇ ਦੂਰੀ ਬਣੀ ਰਹੇ। ਮੇਰੀ ਕੋਈ ਇਹੀ ਹੈ ਵੀ ਪਲੇ ਗਰਾਊਂਡ ਦਾ ਪਹਿਲਾਂ ਮੈਂ ਤਿਆਰੀ ਕਰਾਂ।
ਸਰ, ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਵੱਲੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ, ਸੋ ਕਿਤੇ ਨਾ ਕਿਤੇ ਪਿੰਡ 'ਚ ਈਰਖਾ ਬਾਈ ਧੜੇਬੰਦੀ ਹੁੰਦੀ ਆ, ਸੋ ਗਰੀਬ ਚੀਕਾਂ ਪੁੱਛਦਾ ਨਹੀਂ ਹੁੰਦੀਆਂ, ਸੋ ਆਪ ਜੀ ਦੀ ਅਗਵਾਈ 'ਚ ਕਿਵੇਂ ਉਪਰਾਲਾ ਕੀਤਾ ਜਾਏਗਾ?
ਇਹੋ ਜਿਹੀ ਕੋਈ ਸਮੱਸਿਆ ਨਹੀਂ ਸਰ। ਅਗਰ ਪਿੰਡ ਦਾ ਕੋਈ ਵੀ ਕੰਮ ਹੋਏਗਾ ਕਿਸੇ ਤਰ੍ਹਾਂ ਦਾ ਵੀ, ਅਗਰ ਕੋਈ ਇਹੋ ਜਿਹੀ ਦਿੱਕਤ ਆਉਂਦੀ ਆ, ਮੇਰੇ ਤੱਕ ਪਹੁੰਚਦੀ ਹੈ, ਮੈਂ ਸਭ ਤੋਂ ਪਹਿਲਾਂ ਅਗਾਂਹ ਹੋ ਕੇ ਉਹਨੂੰ ਕਿਸ ਤਰ੍ਹਾਂ ਵੀ ਹੱਲ ਕਰਨ ਦੀ ਮੈਂ ਕੋਸ਼ਿਸ਼ ਕਰਾਂਗਾ ਜੀ।
ਸਰ, ਕੱਚੇ ਕੋਠਿਆਂ ਗ੍ਰਾਂਟਾਂ ਪਿੰਡਾਂ 'ਚ ਆਈਆਂ, ਨਵੇਂ ਫਾਰਮ ਭਰੇ ਗਏ ਨੇ, ਸੋ ਆਪ ਜੀ ਦੇ ਪਿੰਡ 'ਚ ਕਿੰਨੇ ਕੱਚੇ ਕੋਠਿਆਂ ਗ੍ਰਾਂਟ ਆਈ, ਕਿੰਨੇ ਨਵੇਂ ਫਾਰਮ ਭਰੇ ਗਏ?
ਮੇਰੇ ਸਰ ਫਿਲਹਾਲ ਤਾਂ ਪਿੰਡ ਦੇ ਵਿੱਚ ਛੋਟਾ ਜਿਹਾ ਪਿੰਡ ਆ 300 ਵੋਟ ਦਾ, ਅਤੇ ਦੋ ਕੁ ਘਰ ਸੀਗੇ ਜਿਹੜੇ ਐਤਕੀ ਕੱਚੇ ਘਰਾਂ ਦੇ ਮਕਾਨਾਂ ਦੇ ਹੈਗੇ, ਉਹ ਅਸੀਂ ਫਾਰਮ ਜਿਹੜੇ ਫਿਲ ਕਰ ਦਿੱਤੇ ਆ ਜੀ।
ਗਰੀਬੀ ਲੜਦੇ ਦਾ ਥੋੜ੍ਹੇ ਘਰ ਸੀ?
ਹਾਂ, ਛੋਟੇ ਜਿਹੇ।
ਯਾਰ, ਜਿਹੜਾ ਤੁਸੀਂ ਹੁਣ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਕੰਮ ਕਰਾਉਣ ਜਾ ਰਹੇ ਹੋ ਲੋੜੀਂਦਾ, ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਇੱਕ ਸਰ ਮੇਰਾ ਪਲੇ ਤੁਹਾਨੂੰ ਗਰਾਊਂਡ ਵੱਲੋਂ ਮੈਂ ਦੱਸਿਆ, ਪਲੇ ਗਰਾਊਂਡ ਕਿਹੜੀ ਸਭ ਤੋਂ ਪਹਿਲਾਂ ਮੇਰੀ ਇੱਕੋ ਹੀ ਸੋਚ ਆ ਕਿ ਪਾਰਕਿੰਗ ਅਤੇ ਪਲੇ ਗਰਾਊਂਡ ਕਿਹੜੀ ਬੱਚਿਆਂ ਵਾਸਤੇ ਮੇਨ ਤਾਂ ਆਪਣੇ ਸਪੋਰਟਸ ਜਿੰਮ ਜਾਂ ਕੁਝ ਇਹਨੂੰ ਕੀਤਾ ਜਾਵੇ ਪਹਿਲਾਂ।
ਕੀ ਸ਼ਮਸ਼ਾਨ ਘਾਟ ਦਾ ਵੀ ਕੋਈ ਕੰਮ ਹੋਣ ਵਾਲਾ ਸੀ?
ਹਾਂ ਸਰ, ਸਮਾਨ ਘਾਟ ਦਾ ਵੀ ਥੋੜ੍ਹਾ ਜਿਹਾ ਹੈ। ਇੱਕ ਕੰਧਾਂ ਇੱਕ ਦੋ ਹੈਗੀਆਂ ਨੇ ਜਿਹੜੀਆਂ ਪੁਰਾਣੀਆਂ ਸੀਗੀਆਂ, ਡਿੱਗ ਪਈਆਂ ਵਾ। ਉਹਨਾਂ ਨੂੰ ਪਹਿਲ ਆਧਾਰ 'ਤੇ ਮੈਂ ਇਹਦਾ ਮਤਾ ਪਾ ਦਿੱਤਾ ਵਾ ਅਤੇ ਪਹਿਲ ਆਧਾਰ 'ਤੇ ਉਹ ਵੀ ਕੰਮ ਪਹਿਲਾਂ ਹੋ ਰਿਹਾ ਜੀ।
ਸਰ ਜੀ, ਵੀਰ ਜੀ, ਪਿੰਡ ਦੇ ਲੋਕਾਂ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਮੈਂ ਆਪਣੇ ਪਿੰਡ ਦਾ ਬਹੁਤ ਧੰਨਵਾਦ ਹਾਂ ਕਿ ਇਹਨਾਂ ਨੇ ਮੈਨੂੰ ਇੱਕ ਸੇਵਾ ਦਾ ਮੌਕਾ ਦਿੱਤਾ। ਪਿੰਡ ਦੀ 5 ਸਾਲ ਦੀ ਸੇਵਾ ਦਾ ਮੈਨੂੰ ਮੌਕਾ ਦਿੱਤਾ ਵਾ। ਮੈਨੂੰ ਇੱਕ ਸਹਿਮਤੀ ਨਾਲ ਸਰਪੰਚ ਬਣਾਇਆ ਗਿਆ। ਮੈਂ ਪਿੰਡ ਦਾ ਕੋਈ ਵੀ ਕੰਮ ਆ, ਮੈਂ ਇਕੱਲਾ ਸਰਪੰਚ ਨਹੀਂ ਹੈਗਾ, ਮੇਰਾ ਪਿੰਡ ਪੂਰਾ ਸਰਪੰਚ ਆ। ਮੈਂ ਸਾਰਿਆਂ ਦੀ, ਮੈਂਬਰਾਂ ਦੀ, ਸਾਰੇ ਅਹੁਦੇਦਾਰਾਂ ਦੀ ਸਲਾਹ ਲੈ ਕੇ ਕੋਈ ਵੀ ਕੰਮ ਹੋਏਗਾ ਤੇ ਮੈਂ ਉਹਨੂੰ ਸਫਲ ਕਰਾਂਗਾ ਜੀ।